ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਪਾਪੀ ਔਰੰਗਜ਼ੇਬ ਦੀ। ਦੱਸਿਆ ਜਾਂਦਾ ਹੈ ਕਿ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਜੀ ਨੂੰ ਚੌਵੀ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਸ਼ਹੀਦ ਕਰਾਇਆ ਸੀ। ਭਾਵੇਂ ਉਸ ਸਮੇਂ ਸਿੱਖਾਂ ਦੀ ਗਿਣਤੀ ਬਹੁਤ ਘੱਟ ਸੀ, ਪਰ ਸਿੱਖਾਂ ਦੇ ਵਿੱਚ ਬਹੁਤ ਰੋਸ ਸੀ। ਦੱਸਿਆ ਜਾਂਦਾ ਹੈ ਕਿ ਉਸੇ ਸਾਲ ਔਰੰਗਜ਼ੇਬ ਤੇ ਤਿੰਨ ਹਮਲੇ ਹੋਏ। ਪਹਿਲਾ ਹਮਲਾ ਉਸ ਤੇ ਚਾਂਦਨੀ ਚੌਂਕ ਦੇ ਵਿੱਚ ਹੋਇਆ ਸੀ, ਜਦੋਂ ਉਹ ਆਪਣੇ ਸਿਪਾਹੀਆਂ ਨਾਲ ਜਾ ਰਿਹਾ ਸੀ। ਉੱਥੇ ਉਸ ਨੂੰ ਸਾਰੇ ਲੋਕ ਸਿਰ ਝੁਕਾ ਕੇ ਨਮਸਕਾਰ ਕਰਦੇ ਸੀ, ਪਰ ਇੱਕ ਗੁਰੂ ਦਾ ਸਿੱਖ ਉੱਠਿਆ ਤੇ ਉਹਨੇ ਵਗਵਾਂ ਡੰਡਾ ਮਾਰਿਆ। ਦੱਸਿਆ ਜਾਂਦਾ ਹੈ ਕਿ ਪਰ ਉਸ ਦੇ ਨਹੀਂ ਵੱਜਿਆ, ਪਰ ਉਸ ਦੇ ਸ਼ਾਹੀ ਛਤਰ ਤੇ ਵੱਜਿਆ। ਤੇ ਹੁਣ ਦੂਜਾ ਹਮਲਾ ਉਹਦੇ ਤੇ ਹੋਇਆ ਜਾਮਾ ਮਸਜਿਦ ਦੀਆਂ ਪੌੜੀਆਂ ਤੇ, ਤੇ ਉੱਥੇ ਉਹ ਮੱਥਾ ਟੇਕਣ ਗਿਆ ਸੀ ਤੇ ਉੱਥੋਂ ਇੱਕ ਸਿੱਖ ਨੰਗੀ ਤਲਵਾਰ ਲੈ ਕੇ ਔਰੰਗਜ਼ੇਬ ਵੱਲ ਭੱਜਿਆ, ਪਰ ਹਮਲਾ ਨਾ ਹੋ ਸਕਿਆ ਤੇ ਉਸ ਸਿੱਖ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਹੁਣ ਤੀਜਾ ਹਮਲਾ ਔਰੰਗਜ਼ੇਬ ਤੇ ਜਮਨਾ ਨਦੀ ਦੇ ਕੰਢੇ ਹੋਇਆ। ਦੱਸਿਆ ਜਾਂਦਾ ਹੈ ਕਿ ਜਦੋਂ ਔਰੰਗਜ਼ੇਬ ਆਪਣੀ ਕਿਸ਼ਤੀ ਤੇ ਸਵਾਰ ਹੋ ਕੇ ਜਮਨਾ ਨਦੀ ਦੇ ਵਿੱਚ ਘੁੰਮਦਾ ਸੀ ਤੇ ਇੱਕ ਸਿੱਖ ਦੇ ਹੱਥ ਵਿੱਚ ਦੋ ਇੱਟਾਂ ਸੀ। ਉਹ ਸਿੱਖ ਨੇ ਦੋ ਇੱਟਾਂ ਵਗਵੀਆਂ ਮਾਰੀਆਂ ਉਹਦੇ ਤੇ ਇੱਕ ਇੱਟ ਉਸ ਦੇ ਸਿੰਘਾਸਣ ਤੇ ਵੱਜੀ। ਹੁਣ ਔਰੰਗਜ਼ੇਬ ਇੰਨਾ ਜ਼ਿਆਦਾ ਡਰ ਗਿਆ ਸੀ ਕਿ ਉਸਨੇ ਦਿੱਲੀ ਨੂੰ ਛੱਡਣ ਦਾ ਫੈਸਲਾ ਕੀਤਾ। ਦੱਸਿਆ ਜਾਂਦਾ ਹੈ ਕਿ ਔਰੰਗਜ਼ੇਬ ਇਕੱਤੀ ਸਾਲ ਦਿੱਲੀ ਨੂੰ ਛੱਡ ਕੇ ਦੱਖਣ ਵਿੱਚ ਰਿਹਾ। ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਅਨੰਦਪੁਰ ਛੱਡਣ ਤੇ ਮਜਬੂਰ ਕੀਤਾ ਸੀ ਤੇ ਔਰੰਗਜ਼ੇਬ ਵੀ ਆਪਣੀ ਅਖੀਰਲੀ ਉਮਰ ਦੇ ਵਿੱਚ ਤੰਬੂਆਂ ਵਿੱਚ ਰਿਹਾ ਸੀ। ਤੁਸੀਂ ਹੈਰਾਨ ਹੋ ਜਾਓਗੇ ਕਿ ਔਰੰਗਜ਼ੇਬ ਨੂੰ ਕਿਵੇਂ ਮੌਤ ਆਈ ਤੇ ਉਸ ਦਾ ਅਖੀਰਲਾ ਸਮਾਂ ਕਿਵੇਂ ਬੀਤਿਆ। ਦੱਸਿਆ ਜਾਂਦਾ ਹੈ ਕਿ ਔਰੰਗਜ਼ੇਬ ਅਕਸਰ ਕਹਿੰਦਾ ਸੀਗਾ ਕਿ ਇਸ ਤਰ੍ਹਾਂ ਦੀ ਮੌਤ ਮੇਰੇ ਦੁਸ਼ਮਣ ਨੂੰ ਬਣਾਵੇ। ਔਰੰਗਜ਼ੇਬ ਨੇ ਉਣੰਜਾ ਸਾਲ ਭਾਰਤ ਤੇ ਰਾਜ ਕੀਤਾ ਸੀ। ਦੱਸਿਆ ਜਾਂਦਾ ਹੈ ਕਿ ਔਰੰਗਜ਼ੇਬ ਉਸ ਸਮੇਂ ਭਾਰਤ ਦਾ ਸਭ ਤੋਂ ਅਮੀਰ ਬੰਦਾ ਸੀ। ਅਕਸਰ ਔਰੰਗਜ਼ੇਬ ਕੀ ਕਰਦਾ ਸੀ, ਜੇਕਰ ਉਹਨੂੰ ਕੋਈ ਗੈਰ ਮੁਸਲਮਾਨ ਮਿਲਦਾ ਸੀ, ਉਸ ਦੇ ਅੱਗੇ ਦੋ ਸ਼ਰਤਾਂ ਰੱਖਦਾ ਸੀ। ਪਹਿਲੀ ਸ਼ਰਤ ਇਹ ਰੱਖਦਾ ਸੀ ਕਿ ਤੂੰ ਮੁਸਲਮਾਨ ਬਣ ਜਾ, ਦੂਜੀ ਸ਼ਰਤ ਉਹਨੂੰ ਸਜ਼ਾ ਮੌਤ ਦਿੱਤੀ ਜਾਂਦੀ ਸੀ। ਇੰਜ ਹੀ ਉਸਨੇ ਗੁਰੂ ਤੇਗ ਬਹਾਦਰ ਜੀ ਨਾਲ ਕੀਤਾ ਤੇ ਇਹ ਦੱਸਿਆ ਜਾਂਦਾ ਹੈ ਕਿ ਛੋਟੇ ਸਾਹਿਬਜ਼ਾਦੇ ਵੀ ਉਸ ਦੀ ਸ਼ਹਿ ਦੇ ਨਾਲ ਸ਼ਹੀਦ ਹੋਏ ਸੀ। ਜਦੋਂ Guru Gobind Singh ji ਦਾ ਸਾਰਾ ਪਰਿਵਾਰ ਸ਼ਹੀਦੀ ਪਾ ਗਿਆ ਤੇ ਗੁਰੂ ਸਾਹਿਬ ਨੇ ਉਸ ਨੂੰ ਜ਼ਫਰਨਾਮਾ ਲਿਖਿਆ ਸੀ। ਦੱਸਿਆ ਜਾਂਦਾ ਹੈ ਕਿ Guru Gobind Singh ji ਨੇ ਉਸ ਨੂੰ ਜ਼ਫਰਨਾਮਾ ਪੰਜ ਜਨਵਰੀ ਸਤਾਰਾਂ ਸੌ ਸੱਤ ਵਿੱਚ ਲਿਖਿਆ ਸੀ। ਉਸ ਜ਼ਫਰਨਾਮੇ ਵਿੱਚ ਗੁਰੂ ਸਾਹਿਬ ਨੇ ਲਿਖਿਆ ਸੀ ਕਿ ਤੂੰ ਆਪਣੇ ਰੱਬ ਦੀਆਂ ਝੂਠੀਆਂ ਕਸਮਾਂ ਖਾਧੀਆਂ ਆ, ਕਿ ਤੇਰਾ ਕੋਈ ਦੀਨ ਧਰਮ ਨਹੀਂ ਆ।
ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਾ ਦਿੱਤੇ ਆ, ਪਰ ਹੱਲੇ ਵੀ ਮੇਰਾ ਕੁੰਡਲੀਆਂ ਦਾ ਸੱਪ ਖਾਲਸਾ ਪੰਥ ਜੀਂਦਾ ਆ। ਜਦੋਂ ਔਰੰਗਜ਼ੇਬ ਨੇ ਹੁਣ ਇਹ ਜ਼ਫਰਨਾਮਾ ਪੜ੍ਹਿਆ ਤੇ ਉਸ ਦੇ ਅੱਗੇ ਸਾਰੇ ਪਾਪ ਘੁੰਮਣ ਲੱਗ ਗਏ, ਕਿਵੇਂ ਉਸ ਨੇ ਬੇਕਸੂਰਾਂ ਦਾ ਖੂਨ ਡੋਲ੍ਹਿਆ ਆ। ਜੇਕਰ ਗੁਰੂ ਸਾਹਿਬ ਦੀ ਜਗ੍ਹਾ ਤੇ ਕੋਈ ਹੋਰ ਹੁੰਦਾ ਤੇ ਉਸ ਨੂੰ ਮੈਦਾਨੇ ਜੰਗ ਵਿੱਚ ਮਾਰਦਾ, ਪਰ ਔਰੰਗਜ਼ੇਬ ਜ਼ਫਰਨਾਮਾ ਪੜ੍ਹ ਕੇ ਅੰਦਰੋਂ ਮਰ ਗਿਆ। ਤੇ ਹੁਣ ਔਰੰਗਜ਼ੇਬ ਆਪਣੇ ਪੁੱਤਰਾਂ ਨੂੰ ਚਿੱਠੀ ਵਿੱਚ ਲਿਖਦਾ ਹੈ ਕਿ ਮੇਰੇ ਵਰਗਾ ਪਾਪੀ ਰਾਜਾ ਰੱਬ ਕਿਸੇ ਨੂੰ ਨਾ ਬਣਾਵੇ, ਮੈਂ ਬੇਕਸੂਰਾਂ ਦੀ ਜਾਨ ਲਈ ਹੈ। ਦੱਸਿਆ ਜਾਂਦਾ ਹੈ ਕਿ ਔਰੰਗਜ਼ੇਬ ਦੀ ਇੱਕ ਲੱਤ ਟੁੱਟੀ ਹੋਈ ਸੀ, ਅੱਖਾਂ ਉਹਦੀਆਂ ਅੰਦਰ ਧੱਸ ਗਈਆਂ, ਮੋਢੇ ਉਹਦੇ ਝੁਕ ਗਏ। ਦੱਸਿਆ ਜਾਂਦਾ ਹੈ ਕਿ ਔਰੰਗਜ਼ੇਬ ਬਿਨਾਂ ਸਿਪਾਹੀਆਂ ਦੀ ਮਦਦ ਤੋਂ ਉੱਠ ਨਹੀਂ ਸਕਦਾ ਸੀ। ਔਰੰਗਜ਼ੇਬ ਆਪਣੇ ਕਮਰੇ ਵਿੱਚ ਦੋ ਤਿੰਨ ਵਾਰ ਡਿੱਗਿਆ। ਦੱਸਿਆ ਜਾਂਦਾ ਹੈ ਕਿ ਜਦੋਂ ਉਸ ਦੀ ਘਰਵਾਲੀ ਉਸ ਨੂੰ ਹਿਲਾਉਂਦੀ ਸੀ ਤੇ ਉੱਪਰ ਐਂ ਦੇਖਦਾ ਸੀ ਤੇ ਆਪਣੀ ਘਰਵਾਲੀ ਨਾਲ ਲੜਦਾ ਸੀ। ਤੇ ਹੁਣ ਔਰੰਗਜ਼ੇਬ ਨੇ ਆਪਣੀ ਵਸੀਅਤ ਬਣਾਈ ਸੀ। ਉਸ ਨੇ ਆਪਣੀ ਵਸੀਅਤ ਹਮੀਦੁੱਦੀਨ ਦੇ ਕੋਲ ਬਣਾਈ ਸੀ। ਉਸ ਵਸੀਅਤ ਵਿੱਚ ਉਹ ਲਿਖਦਾ ਹੈ ਕਿ ਮੇਰੀ ਕਬਰ ਤੇ ਕੋਈ ਰੁੱਖ ਨਾ ਲਾਵੇ ਤੇ ਮੇਰੀ ਕਬਰ ਤੇ ਖਰਚਾ ਨਾ ਕੀਤਾ ਜਾਵੇ ਤੇ ਮੇਰੀ ਕਬਰ ਕੱਚੀ ਇੱਟ ਦੀ ਬਣੇ। ਤੇ ਜਦੋਂ ਗੁਰੂ ਸਾਹਿਬ ਨੇ ਉਸ ਨੂੰ ਜ਼ਫਰਨਾਮਾ ਲਿਖਿਆ ਸੀ ਤੇ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਮੈਂ ਜਿੰਨੀ ਕਮਾਈ ਕੀਤੀ ਹੈ ਸਾਰੀ ਹਰਾਮ ਦੀ ਕਮਾਈ ਆ। ਤੇ ਫਿਰ ਔਰੰਗਜ਼ੇਬ ਉਹਨਾਂ ਨਾਲ ਟੋਪੀਆਂ ਬੁਣਦਾ ਹੈ। ਉਹ ਟੋਪੀਆਂ ਵੇਚ ਕੇ ਉਸ ਨੂੰ ਚਾਰ ਰੁਪਈਏ ਦੋ ਆਨੇ ਮਿਲਦੇ ਹੈ ਤੇ ਉਹ ਕਹਿੰਦਾ ਹੈ ਕਿ ਇਸ ਚਾਰ ਰੁਪਈਆਂ ਨਾਲ ਮੇਰਾ ਕਫਨ ਖਰੀਦਿਆ ਜਾਵੇ ਤੇ ਮੇਰੀ ਕਬਰ ਤੇ ਕੋਈ ਫੁੱਲ ਨਾ ਰੱਖੇ ਤੇ ਜਦੋਂ ਮੈਂ ਮਰਾਂ ਤੇ ਮੇਰੀ ਕਬਰ ਦੇ ਵਿੱਚ ਮੇਰਾ ਮੂੰਹ ਕਫਨ ਤੋਂ ਬਾਹਰ ਰੱਖਿਆ ਜਾਵੇ ਤਾਂ ਕਿ ਮੈਂ ਆਪਣੇ ਅੱਲਾਹ ਦੇ ਕੋਲ ਨੰਗੇ ਮੂੰਹ ਜਾਵਾਂ ਤੇ ਮੇਰੇ ਗੁਨਾਹ ਮਾਫ ਹੋ ਸਕਣ। ਇੰਨਾ ਜ਼ਿਆਦਾ ਔਰੰਗਜ਼ੇਬ ਡਰ ਗਿਆ ਸੀ ਤੇ ਇਹ ਡਰ Guru Gobind Singh ji ਦੀ ਕਲਮ ਨੇ ਦਿੱਤਾ ਸੀ। ਅੱਜ ਦੇ ਟਾਈਮ ਵੇਖੀਏ ਤਾਂ ਔਰੰਗਜ਼ੇਬ ਦੀ ਕਬਰ ਤੇ ਕੋਈ ਦੀਵਾ ਜਗਾਉਣ ਨੂੰ ਨਹੀਂ ਆਉਂਦਾ। ਜੇਕਰ ਆਪਾਂ ਅੱਜ ਦੇ ਸਮੇਂ ਵੇਖੀਏ, ਔਰੰਗਜ਼ੇਬ ਦੀ ਪੀੜ੍ਹੀ ਭਾਂਡੇ ਧੋਣ ਨੂੰ ਅਤੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਨੂੰ ਮਜਬੂਰ ਹੈ ਅਤੇ ਉਹ ਰਿਕਸ਼ਾ ਆਟੋ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਨ। ਅੱਜ ਦੇ ਸਮੇਂ ਉਹ ਕਲਕੱਤੇ ਦੇ ਵਿੱਚ ਸਰਕਾਰ ਦੀ ਪੈਨਸ਼ਨ ਤੇ ਪਲਦੇ ਹਨ। ਜਿਹੜਾ ਔਰੰਗਜ਼ੇਬ ਕਿਸੇ ਟਾਈਮ ਗੁਰੂ ਸਾਹਿਬ ਨੂੰ ਬੇਘਰ ਹੋ ਕੇ ਕਹਿੰਦਾ ਸੀ Guru Gobind Singh ਕੀ ਆ ਤੇ ਕੌਣ ਆ, ਅੱਜ ਦੇ ਸਮੇਂ ਵਿੱਚ ਉਸ ਦੀ ਪੀੜ੍ਹੀ ਦਰ ਦਰ ਤੇ ਭਟਕਦੀ ਫਿਰਦੀ ਆ। ਅੰਤ ਦੇ ਵਿੱਚ ਔਰੰਗਜ਼ੇਬ ਕਹਿੰਦਾ ਹੈ ਕਿ ਹੁਣ ਮੇਰੇ ਜਾਣ ਦਾ ਸਮਾਂ ਆ ਗਿਆ ਆ ਤੇ ਜਦੋਂ ਉਹ ਮਰ ਜਾਂਦਾ ਹੈ ਤੇ ਉਸ ਸਮੇਂ ਮੁਗਲ ਦਾ ਤਖਤਾ ਪਲਟ ਹੋ ਜਾਂਦਾ ਹੈ। ਤਖਤਾ ਤਾਂ ਉਦੋਂ ਹੀ ਪਲਟ ਹੋ ਗਿਆ ਸੀ ਜਦੋਂ ਉਸਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀ, ਪਰ Guru Gobind Singh ji ਨੇ ਜ਼ਫਰਨਾਮੇ ਵਿੱਚ ਉਸ ਨੂੰ ਉਸ ਦੀ ਔਕਾਤ ਵਿਖਾਈ ਤੇ ਉਸ ਦਾ ਹੰਕਾਰ ਭੰਨਿਆ। ਐਂਡ ਦੇ ਵਿੱਚ ਜ਼ੁਲਮ ਨੇ ਹਾਰਨਾ ਹੀ ਹੁੰਦਾ ਆ। ਅਖੀਰ ਦੇ ਵਿੱਚ ਔਰੰਗਜ਼ੇਬ ਦੀ ਇੰਨੀ ਬੁਰੀ ਹਾਲਾਤ ਹੋ ਗਈ ਸੀ ਕਿ ਉਸਨੇ ਤਿੰਨ ਸਾਲ ਆਪਣੇ ਸਿਪਾਹੀਆਂ ਨੂੰ ਤਨਖਾਹ ਨਾ ਦਿੱਤੀ, ਜਿਸ ਕਾਰਨ ਮੁਗਲ ਬੜੇ ਕਮਜ਼ੋਰ ਹੋ ਗਏ ਸੀ ਤੇ ਇਸ ਗੱਲ ਦਾ ਮਰਾਠਿਆਂ ਨੇ ਬੜਾ ਫਾਇਦਾ ਚੱਕਿਆ। ਅਖੀਰ ਦੇ ਵਿੱਚ ਮਰਾਠਿਆਂ ਤੇ ਮੁਗਲਾਂ ਦੀਆਂ ਜੰਗਾਂ ਹੋਈਆਂ, ਜਿਸ ਵਿੱਚ ਔਰੰਗਜ਼ੇਬ ਦੇ ਕੋਲ ਇੰਨੇ ਪੈਸੇ ਵੀ ਨਹੀਂ ਸੀ ਕਿ ਉਹ ਆਪਣੇ ਸਿਪਾਹੀਆਂ ਨੂੰ ਕਿਸੇ ਜਗ੍ਹਾ ਤੇ ਥੱਲੇ ਦਫਨਾ ਸਕੇ। ਦੱਸਿਆ ਜਾਂਦਾ ਹੈ ਕਿ ਉਹ ਇੱਕ ਵੱਡਾ ਟੋਆ ਪੱਟਦੇ ਸੀਗੇ, ਜਿਸ ਵਿੱਚ ਮਰੇ ਸਿਪਾਹੀ ਅਤੇ ਆਪਣੇ ਜਾਨਵਰ ਸੁੱਟ ਦਿੰਦੇ ਸੀ।
ਦੱਸਿਆ ਜਾਂਦਾ ਹੈ ਕਿ ਉਸ ਸਮੇਂ ਉੱਥੇ ਕਈ ਲੋਕਾਂ ਨੇ ਕਈ ਕਈ ਮਹੀਨੇ ਰੋਟੀ ਨਹੀਂ ਖਾਧੀ, ਕਿਉਂਕਿ ਉੱਥੇ ਇੰਨਾ ਜ਼ਿਆਦਾ ਮੁਸ਼ਕ ਆਉਂਦਾ ਸੀ। ਇਹ ਹਾਲ ਹੋਇਆ ਸੀ ਔਰੰਗਜ਼ੇਬ ਦੀ ਫੌਜ ਦਾ। ਕਿਸੇ ਟਾਈਮ ਔਰੰਗਜ਼ੇਬ ਇਹ ਫੌਜ ਸਿਰ ਤੇ ਉੱਡਦਾ ਸੀ ਤੇ ਕਹਿੰਦਾ ਸੀਗਾ, ਸਿੱਖਾਂ ਨੂੰ ਖਤਮ ਕਰ ਦਿਓ। ਇਸ ਤਰ੍ਹਾਂ ਔਰੰਗਜ਼ੇਬ ਦੀ ਅਖੀਰਲੀ ਜ਼ਿੰਦਗੀ ਬੀਤੀ। ਹੁਣ ਆਪਾਂ ਅਗਲੀ ਵੀਡੀਓ ਵਿੱਚ ਕਿਸੇ ਹੋਰ ਟੌਪਿਕ ਤੇ ਗੱਲ ਕਰਾਂਗੇ ਸਿੱਖ ਇਤਿਹਾਸ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।